Welcome dhaba, Kishangarh road ਤੇ ਬਹਾਦਰਪੁਰ ਪੈਂਦਾ। ਇੱਥੇ ਇੱਕ ਔਰਤ ਕਿਰਨਜੋਤ ਕੌਰ ਨਾਂ ਦੀ ਔਰਤ ਆ, ਅਬੋਹਰ ਦੀ ਰਹਿਣ ਵਾਲੀ ਹੈ। ਇਹ ਉਹ ਢਾਬਾ ਚਲਾ ਰਹੀ ਹੈ ਕਿਰਾਏ ਤੇ, ਤੇ ਕਿਰਾਇਆ ਢਾਬੇ ਦੇ ਨਾਂ ਤੇ ਇਹ ਉੱਥੇ ਲੇਡੀਜ਼ ਮੰਗਾਉਂਦੀ ਸੀ। Welcome dhaba, Kishangarh road ਤੇ ਬਹਾਦਰਪੁਰ ਪੈਂਦਾ। ਇੱਥੇ ਇੱਕ ਔਰਤ ਕਿਰਨਜੋਤ ਕੌਰ ਨਾਂ ਦੀ ਔਰਤ ਆ, ਅਬੋਹਰ ਦੀ ਰਹਿਣ ਵਾਲੀ ਹੈ। ਇਹ ਉਹ ਢਾਬਾ ਚਲਾ ਰਹੀ ਹੈ ਕਿਰਾਏ ਤੇ, ਤੇ ਕਿਰਾਇਆ ਢਾਬੇ ਦੇ ਨਾਂ ਤੇ ਇਹ ਉੱਥੇ ਲੇਡੀਜ਼ ਮੰਗਾਉਂਦੀ ਸੀ, ਜਿੱਥੋਂ ਅਸੀਂ ਰੇਡ ਕਰਕੇ ਚਾਰ ਲੇਡੀਜ਼ ਸਮੇਤ ਮਾਲਕ ਕਿਰਨ ਕੌਰ ਨੂੰ ਗ੍ਰਿਫਤਾਰ ਕੀਤਾ ਤੇ ਨਾਲ ਤਿੰਨ ਜਿਹੜੇ ਨੇ ਜੈਂਟਸ ਗ੍ਰਿਫਤਾਰ ਕੀਤੇ ਨੇ। ਤੇ ਇਹ ਉੱਥੇ ਚਕਲਾ ਐਕਟ ਵਗੈਰਾ ਚਲਾਉਂਦੇ ਸੀ ਉੱਥੇ। ਇਹ ਲੇਡੀਜ਼ ਹੈਗੀਆਂ ਵੱਖ-ਵੱਖ ਨੇ ਜੀ। ਇੱਕ ਸੁਨੀਤਾ ਰਾਣੀ ਆ ਬਠਿੰਡਾ, ਫੂਸ ਮੰਡੀ ਦੇ ਬਠਿੰਡਾ ਦੀ, ਮਨਦੀਪ ਕੌਰ ਆ ਢੈਪੀ ਨੇੜੇ ਕੋਟਕਪੂਰਾ, ਜ਼ਿਲ੍ਹਾ ਫਰੀਦਕੋਟ ਦੀ, ਤੇ ਗੁਰਮੀਤ ਕੌਰ ਸੁੰਨਾ ਚੌਂਕ ਪਟਿਆਲਾ ਦੀ, ਗਗਨਦੀਪ ਕੌਰ ਆ ਜਿਹੜੀ ਰਾਜ ਪਿੰਡ ਆ ਸੰਗਰੂਰ ਚ, ਉੱਥੋਂ ਦੀਆਂ ਨੇ ਪਿੰਡ। ਜੈਂਟਸ ਨੇ ਜੀ ਦੋ ਨੇ, ਤਰਸੇਮ ਸਿੰਘ ਸਨ of Charna Singh ਗੋਬਿੰਦਪੁਰੇ ਦਾ, ਇੱਕ ਹੋਰ ਆ ਕਰਮਜੀਤ ਸਿੰਘ ਮਸਤਾਨ ਸਿੰਘ ਗੋਬਿੰਦਪੁਰੇ ਦਾ ਤੇ ਕ੍ਰਿਸ਼ਨ ਲਾਲ ਕੇਸੂ ਰਾਮ ਦਾ ਬਰੇਟੇ ਦਾ। ਨਹੀਂ, ਉਹ ਢਾਬੇ ਦੇ ਨਾਲ ਚਲਾ ਰਹੀ ਸੀ, ਪਰ ਇਹੀ ਚਲਾ ਰਹੀ ਸੀ ਜਿਹੜਾ ਅਸੀਂ ਫੜਿਆ, ਜਿਹੜਾ ਰੇਡ ਕਰਕੇ ਫੜਿਆ ਗਾ। ਉਹ ਤਫਤੀਸ਼ ਕਰ ਰਹੇ, ਦੇਖ ਰਹੇ ਹਾਂ ਜੀ ਵੀ ਹੋਇਆ ਤਾਂ। ਸਾਰਿਆਂ ਨੂੰ ਹਦਾਇਤ ਕਰਦਾ, ਤਾੜਨਾ ਵੀ ਕਰਦਾ, ਜੇਕਰ ਕੋਈ ਇਹੋ ਜਿਹਾ ਕੋਈ ਇੱਥੇ ਅੱਡਾ ਚੱਲ ਰਿਹਾ ਤਾਂ ਬਾਜ਼ ਆ ਜਾਣ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ। ਇਹਨਾਂ ਤੇ ਅਸੀਂ ਪਰਚਾ ਨੰਬਰ 127 ਜੀ, 3 4/4 ਮੋਰਲ ਟ੍ਰੈਫਿਕਿੰਗ ਐਕਟ ਦੇ ਦਾ ਪਰਚਾ ਤਾ ਐਕਟ ਲੱਗ।